ਭਰਮਤ ਪਿਆਰਿਓ ਇਹ ਧੰਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪੰਥ ਹੈ ਇਹਨੂੰ ਮਾਰਨ ਵਾਲੇ ਮੁਕੇ ਨਾਮ ਮੁਕਿਆ ਦਿਨਾ ਮੁਕਣਾ ਇਹ ਵੀ ਸੱਚ ਹੈ ਸੇਵਾ ਪੰਥ ਦੀ ਜਿੰਦੜੀਏ ਬਹੁਤ ਯੋਕੀ ਫਾਂਸੀ ਚੜਦੇ ਆਂ ਚਰਖਰੀਆਂ ਤੇ ਚੜਦੇ ਆਂ ਓਏ ਇਹ ਗੱਲ ਕਹਿ ਕੇ ਗਾਇਆ ਕਰਤਾਰ ਸਿੰਘ ਸਰਬੇ ਗੁਰ ਕੇ ਸੇਵਾ ਪੰਥ ਦੀ ਜਿੰਦੜੀਏ ਬਹੁਤ ਯੋਕੀ ਗੱਲਾਂ ਕਰਨੀਆਂ ਢੇਰ ਸੁਖਲੀਆਂ ਨੇ ਜਿਹੜੇ ਇਸ ਮੰਚਲ 'ਤੇ ਤੁਰੇ ਯੋਧ ਉਹਨਾਂ ਲੱਖਾਂ ਹੀ ਮੁਸੀਬਤਾਂ ਝੱਲੀਆਂ ਨੇ ਪਰ ਜਿਹੜੇ ਡਰੇ ਨਹੀਂ ਜੇਲ੍ਹਾਂ ਵਿੱਚ ਕੈਦ ਹੋਣ ਉਹਨਾਂ ਖੱਟ ਲਈਆਂ ਭੱਲਾ ਭੱਲੀਆਂ ਨੇ ਓਏ ਖਾਤਰ ਪੰਥ ਦੀ ਜਿਨ੍ਹਾਂ ਨੇ ਸੀਸ ਵਾਰਿਆ ਵਾਰਾ ਉਹਨਾਂ ਦੀਆਂ ਜੱਗ 'ਤੇ ਚੱਲੀਆਂ ਨੇ ਉਹ 20ਵੀਂ ਸਦੀ ਦਾ ਮਰਦ ਜਰਨੇਲ ਸੂ ਜਦੋਂ ਖੜਿਆ ਉਹ ਵੈਰੀ ਤਦੋਂ ਤੋਂ ਹੀ ਬਣੀ ਸਰਕਾਰ ਹੋਸਤੀ ਪਰ ਈਨ ਮੰਨੀ ਨਾ ਕਿਸੇ ਦੀ ਸੂਰਮੇ ਨੇ ਸਦਾ ਕਰ ਕਰਦੀ ਕਰ ਕਰਦੀ ਬੜਕਦੀ ਰਹੀ ਸਰਕਾਰ ਉਸਦੀ ਔਰ ਮੋਰਾਵਾਲੇ ਭਰੇ ਦੀਵਾਰਾਂ ਅੰਦਰ ਤੈਨੂੰ ਗੱਜ ਕੇ ਕਾਉਂਦੇ ਆ ਉਹ ਲੰਮੀਆਂ ਲੰਮੀਆਂ ਬਾਹਾਂ ਵਾਲਾ ਬਾਬਾ ਉਹਦੀ ਝਲਕ ਇਨਾਂ ਜਵਾਨਾਂ ਦੇ ਵਿੱਚੋਂ ਅਸੀਂ ਵੇਖੀਆਂ ਵੀਰੋ ਤੁਹਾਨੂੰ ਸਿਨਮਰ ਬੇਨਤੀ ਆ ਇਹ ਸੱਚ ਹੈ ਜੋਚ ਪੰਥ ਵਿੱਚ ਆਥਾ ਹੈ ਤੇ ਹੋਸ਼ ਉਹਦੀ ਵੀ ਜ਼ਰੂਰ ਤੇ ਜਿਵੇਂ ਬਜ਼ੁਰਗਾਂ ਨੇ ਜੋ ਬਚਨ ਕੀਤਾ ਇੱਕ ਚੇਤੇ ਰੱਖਿਓ ਬਹੁਤ ਜ਼ਾਲਮ ਸਰਕਾਰਾਂ ਦੀ ਨੀਅਤ ਬੜੀ ਭੈੜੀ ਆ ਉਹ ਸਾਡੇ ਤੁਹਾਡੇ ਖੂਨ ਦੀ ਹੋਲੀ ਖੇਲਣਾ ਚਾਹੁੰਦੇ ਆ ਸ਼ਾਂਤਮਈ ਕੋਈ ਗੱਲ ਕਰਨ ਵੀ ਆਉਨੇ ਆ ਸੜਕਾਂ ਦੇ ਉੱਤੇ ਰੋਕਾਂ ਪਈਆਂ ਜਾ ਰਹੀਆਂ ਕੋਈ ਕਿਸੇ ਤਰੀਕੇ ਕੋਈ ਕਿਸੇ ਤਰੀਕੇ ਕਿ ਜਿਹੜੇ ਯਤਨ ਕਰਦੇ ਆ ਇਹ ਤਾਂ ਹੋ ਰਿਹਾ ਸੀ ਸੰਪੂਰਨ ਤੌਰ ਤੇ ਇਕਜੁੱਟ ਨਹੀਂ ਤੁਹਾਨੂੰ ਸਭ ਨੂੰ ਸਾਨੂੰ ਸਭ ਨੂੰ ਜਿਵੇਂ ਉਦੋਂ ਕੇ ਸਾਹਮਣੇ ਆਖਿਆ ਨਾ ਉਦੋਂ ਚੜਤ ਸਿੰਘ ਕਹਿੰਦਾ ਸੀ ਬਾਬਾ ਜਸਰ ਸਿੰਘ ਦੀ ਆਲੂ ਵਾਲੀਆ ਸਾਹਿਬ ਨੂੰ ਕਹਿੰਦਾ ਬਾਬਾ ਜੀ ਆਪੋ ਆਪਣੇ ਸਿੰਘ ਬਚਾ ਲੀਏ ਬਾਬਾ ਜਸਰ ਸਿੰਘ ਨਾਲ ਬੁੱਢਾ ਦਲ ਸੀ ਉਹਨਾਂ ਨੂੰ ਬਚਾ ਸਕਦਾ ਸੀ ਪਰ ਉਹ ਸਿਆਣੇ ਬਜ਼ੁਰਗ ਨੇ ਇਹ ਬਚਨ ਕਿਹਾ ਕਹਿੰਦੇ ਚੜਤ ਸਿਆ ਤੈਨੂੰ ਰਾਜ ਭਾਗ ਤੇਰੀ ਆਉਣ ਵਾਲੀਆਂ ਧੀੜੀਆਂ ਚ ਮਿਲ ਜੂ ਸਭ ਕੁਝ ਮਿਲ ਜੂ ਮਿਸਲਵੰਦ ਅਬ ਕਬ ਹੁ ਨਾ ਪਾਵੋ ਰਾਨ ਮੇਲ ਤੋਰ ਖੜ ਪੰਥ ਬਚਾਵੋ ਇਹ ਪੰਥ ਬਚਾਉਣ ਵੀ ਵੱਡੇ ਕੱਲੂ ਕਾਰੇ ਹੁੰਦੇ ਨੇ ਛੇ ਤੇ ਅੱਠ ਮਹੀਨੇ ਨਹੀਂ ਸੀ ਲੰਘੇ ਬੱਤੇ ਅਬਦਾਲੀ ਦੇ ਜੱਟਿਆਂ ਤੇ ਮਾਰ ਮਾਰ ਡਾਂਗਾ ਭਜਾਇਆ ਵੀ ਸੀ ਖਾਲਸਾ ਜੀ ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹ ਸਿਧਾਂਤ ਦਿੱਤਾ ਮਹਾਰਾ ਜਿੰਦੇ ਕਲ ਚੇਤੇ ਰੱਖਿਓ ਸਾਰੇ ਬਖਤ ਵਿਚਾਰੇ ਸੋ ਬੰਦਾ ਹੋਏ ਜੋ ਸਮੇਂ ਦੀਆਂ ਹਕੂਮਤਾਂ ਦੇ ਗੁਰਮਤ ਪਿਆਰਿਓ ਇਹ ਧੰਗ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪੰਥ ਹੈ ਇਹਨੂੰ ਮਾਰਨ ਵਾਲੇ ਮੁਕੇ ਨਾ ਮੁਕਿਆ ਤੇ ਨਾ ਮੁਕਣਾ ਇਹ ਵੀ ਸਾਚਿਆ ਸੇਵਾ ਪੰਥ ਦੀ ਜਿੰਦੜੀਏ ਬਹੁਤ ਹੈ ਫਾਂਸੀ ਚੜਦੇ ਆਂ ਚੜਖੜੀਆਂ ਤੇ ਚੜਦੇ ਆਂ ਉਹ ਇਹ ਗੱਲ ਕਹਿ ਕੇ ਗਿਆ ਕੱਤਾਰ ਸਿੰਘ ਸਾਹਬੇ ਵਰਗੇ ਸੇਵਾ ਪੰਥ ਦੀ ਜਿੰਦੜੀਏ ਬਹੁਤ ਔਖੀ ਗੱਲਾਂ ਕਰਨੀਆਂ ਢੇਰ ਸੁਖਲੀਆਂ ਨੇ ਜਿਹੜੇ ਇਸ ਮੰਚਲ 'ਤੇ ਤੁਰੇ ਯੋਧੇ ਉਹਨਾਂ ਲੱਖਾਂ ਹੀ ਮੁਸੀਬਤਾਂ ਝੱਲੀਆਂ ਨੇ ਪਰ ਜਿਹੜੇ ਡਰੇ ਨਹੀਂ ਜੇਲ੍ਹਾਂ ਵਿੱਚ ਕੈਦ ਹੋਣ ਉਹਨਾਂ ਖੱਟ ਲਈਆਂ ਭੱਲਾ ਭੱਲੀਆਂ ਨੇ ਓਏ ਖਾਤਰ ਪੰਥ ਦੀ ਜਿਨ੍ਹਾਂ ਨੇ ਸੀਸ ਵਾਰਿਆ ਵਾਰੇ ਉਹਨਾਂ ਦੀਆਂ ਜੱਗ ਤੇ ਚੱਲੀਆਂ ਨੇ ਉਹ 20ਵੀਂ ਸਦੀ ਦਾ ਮਰਦ ਚਰਨੈਲ ਸੂਰਾ ਬੱਬਰ ਸ਼ੇਰ ਜੀ ਕਰਜ ਲੰਕਾਰ ਯੁਸਤੀ ਇੱਕ ਤਾਲ ਕੇ ਹਕਾਲੀ ਜਦੋਂ ਖੜਿਆ ਉਹ ਬੈਰੀ ਤਦੋਂ ਤੋਂ ਹੀ ਬਣੀ ਸਰਕਾਰ ਯੁਸਤੀ ਪਰ ਈਨ ਮੰਮੀ ਨਾ ਜਿਸੇ ਦੀ ਸੂਰ ਮਹਨੇ ਸਦਾ ਕਰ ਕਰਦੀ ਕਰ ਕਰਦੀ ਬੜਕਦੀ ਰਹੀ ਔਰ ਮੋਰਾਵਾਲੇ ਭਰੇ ਦੀਵਾਨਾ ਅੰਦਰ ਤਈ ਗੱਜ ਕੇ ਕੌਂਦੇ ਆ ਉਹ ਲੰਮੀਆਂ ਲੰਮੀਆਂ ਬਾਹਮਾਂ ਵਾਲਾ ਬਾਬਾ ਉਹਦੀ ਝਲਕ ਇਹਨਾਂ ਜਵਾਨਾਂ ਦੇ ਵਿੱਚੋਂ ਅਸੀਂ ਵੇਖੀ ਨਾ ਵੀਰੋ ਤੁਹਾਨੂੰ ਸੁਨੇਹਾ ਬੇਨਤੀ ਆ ਇਹ ਸੱਚ ਹੈ ਜੋਸ਼ ਪੰਥ ਵਿੱਚ ਆ타 ਹੈ ਤੇ ਹੋਸ਼ ਉਹਦੀ ਵੀ ਜ਼ਰੂਰਤ ਹੈ ਜਿਵੇਂ ਬਜ਼ੁਰਗਾਂ ਨੇ ਜੋ ਵਚਨ ਕੀਤਾ ਇੱਕ ਚੇਤੇ ਰੱਖਿਓ ਬਹੁਤ ਜ਼ਾਲਮ ਸਰਕਾਰਾਂ ਦੀ ਨੀਅਤ ਬੜੀ ਭੜੀ ਆ ਉਹ ਸਾਡੇ ਤੁਹਾਡੇ ਖੂਨ ਦੀ ਹोली ਖੇੜਣਾ ਚਾਹੁੰਦੇ ਆ ਸ਼ਾਂਤਮਈ ਕੋਈ ਗੱਲ ਕਰਨ ਵੀ ਆਉਣੇ ਆ ਥਾ ਥਾ ਦੇ ਉੱਤੇ ਰੋਕਾਂ ਪਾਈਆਂ ਜਾ ਰਹੀਆਂ ਕੋਈ ਕਿਸੇ ਤਰੀਕੇ ਕੋਈ ਕਿਸੇ ਤਰੀਕੇ ਇਹ ਜਿਹੜੇ ਯਤਨ ਕਰਦੇ ਆ ਇਹ ਤਾਂ ਹੋ ਰਿਹਾ ਸੀ ਸੰਪੂਰਨ ਤੌਰ ਤੇ ਇਕਜੁੱਟ ਨਹੀਂ ਤੁਹਾਨੂੰ ਸਭ ਨੂੰ ਸਾਨੂੰ ਸਭ ਨੂੰ ਜਿਵੇਂ ਉਦੋਂ ਕੇ ਸਾਹਮਣੇ ਆਖਿਆ ਨਾ ਉਦੋਂ ਚੜ੍ਹਤ ਸਿੰਘ ਕਹਿੰਦਾ ਸੀ ਬਾਬਾ ਜੱਸਾ ਸਿੰਘ ਦੀ ਆਲੂ ਵਾਲੀਆ ਸਾਹਿਬ ਨੂੰ ਕਹਿੰਦਾ ਬਾਬਾ ਜੀ ਆਪੋ ਆਪਣੇ ਸਿੰਘ ਬਚਾ ਲੀਏ ਬਾਬਾ ਜਸਾ ਸਿੰਘ ਨਾਲ ਬੁੱਢਾ ਦਲ ਸੀ ਉਹਨਾਂ ਨੂੰ ਬਚਾ ਸਕਦਾ ਸੀ ਪਰ ਉਹ ਸਿਆਣੇ ਬਜ਼ੁਰਗ ਨੇ ਇਹ ਬਚਨ ਕਿਹਾ ਕਿੰਦੇ ਚੜਤ ਸਿਆ ਤੈਨੂੰ ਰਾਜ ਭਾਗ ਤੇਰੀ ਆਉਣ ਵਾਲੀਆਂ ਥੀੜੀਆਂ ਚ ਮਿਲ ਜੂ ਸਭ ਕੁਝ ਮਿਲ ਜੂ ਮਿਸਲਵੰਦ ਅਬ ਕਮ ਹੋ ਨਾ ਬਾਬੋ ਰਾਨ ਮੇਲ ਤੋਰ ਖੜ ਪੰਥ ਬਚਾਵੋ ਇਹ ਪੰਥ ਬੱਡੇ ਕੱਲੂਕਾਰੇ ਹੁੰਦੇ ਰੇ ਛੇ ਤੇ ਅੱਠ ਮਹੀਨੇ ਨਹੀਂ ਸੀ ਲੰਘਣ ਬੱਤੇ ਅਬਦਾਲੀ ਦੇ ਜੱਟਿਆਂ ਤੇ ਮਾਰ ਮਾਰ ਡਾਂਗਾ ਭਟਾਇਆ ਵੀ ਸੀ ਖਾਲਸਾ ਜੀ ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹ ਸਿਧਾਂਤ ਦਿੱਤਾ ਮਹਾਰਾ ਜਿੰਦੇ ਕਲ ਚੇਤੇ ਰੱਖਿਓ ਸਾਰੇ ਵਕਤ ਵਿਚਾਰੇ ਸੋ ਬੰਦਾ ਹੋਏ ਜੋ ਸਮੇਂ ਦੀਆਂ ਹਕੂਮਤਾਂ ਦੇੁਰਮਤ ਪਿਆਰਿਓ ਇਹ ਧੰਗ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪੰਥ ਹੈ ਇਹਨੂੰ ਮਾਰਨ ਵਾਲੇ ਮੁਕੇ ਨਾਮ ਮੁਕੇਆ ਟੇਣਾ ਮੁਕਣਾ ਇਹ ਵੀ ਸੱਚ ਹੈ ਸੇਵਾ ਪੰਥ ਦੀ ਜਿੰਦੜੀਏ ਬਹੁਤ ਔਖੀ ਫਾਂਸੀ ਚੜਦੇ ਆਂ ਚਰਖਰੀਆਂ ਤੇ ਚੜਦੇ ਆਂ ਉਹ ਇਹ ਗੱਲ ਕਹਿ ਕੇ ਗਾਇਆ ਕਰਤਾਰ ਸਿੰਘ ਸਰਬੇ ਗੁਰ ਕੇ ਸੇਵਾ ਪੰਥ ਦੀ ਜਿੰਦੜੀਏ ਬਹੁਤ ਔਖੀ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ ਜਿਹੜੇ ਇਸ ਮੰਚਲ 'ਤੇ ਤੁਰੇ ਯੋਧੇ ਉਹਨਾਂ ਲੱਖਾਂ ਹੀ ਮੁਸੀਬਤਾਂ ਝੱਲੀਆਂ ਨੇ ਪਰ ਜਿਹੜੇ ਡਰੇ ਨਹੀਂ ਜੇਲਾ ਵਿੱਚ ਕੈਦ ਹੋਣ ਉਹਨਾਂ ਖੱਟ ਲਈਆਂ ਭੱਲਾ ਭੱਲੀਆਂ ਨੇ ਓਏ ਖਾਤਰ ਪੰਥ ਦੀ ਜਿੰਨੇ ਨੇ ਸੀਸ ਵਾਰਿਆ ਵਾਰਾ ਉਹਨਾਂ ਦੀ ਜੱਗ ਤੇ ਚੱਲੀਆਂ ਨੇ ਔ 20ਵੀਂ ਸਦੀ ਦਾ ਮਰਦ ਚਰਨੈਲ ਸੂਰਾ ਬੱਬਰ ਸ਼ੇਰ ਦੀ ਘਾਰਚ ਲੜਕਾਰ ਰਸਤੀ ਇੱਕ ਕਤਾਲ ਕੇ ਹਕਾਲੀ ਜਦੋਂ ਖੜਿਆ ਓ ਮੈਰੀ ਤਦੋਂ ਤੋਂ ਹੀ ਬਣੀ ਸਰਕਾਰ ਹੋਸਤੀ ਪਰ ਈਨ ਮੰਨੀ ਨਾ ਜਿਸੇ ਦੀ ਸੂਰ ਮਹਨੇ ਸਦਾ ਕਰ ਕਰਦੀ ਕਰ ਕਰਦੀ ਬੜਕਦੀ ਰਹੀ ਔਰ ਮੋੜ ਵਾਲੇ ਭਰੇ ਦੀਵਾਨਾਂ ਅੰਦਰ ਤੈਨੂੰ ਗੱਜ ਕੇ ਗਾਉਂਦੇ ਆ ਉਹ ਲੰਮੀਆਂ ਲੰਮੀਆਂ ਬਾਹਾਂ ਵਾਲਾ ਪਾਪਾ ਉਹਦੀ ਝਲਕ ਇਹਨਾਂ ਜਵਾਨਾਂ ਦੇ ਵਿੱਚੋਂ ਅਸੀਂ ਵੇਖੀਆਂ ਵੀਰੋ ਤੁਹਾਨੂੰ ਸੁਣਿਮਰ ਬੇਨਤੀ ਆ ਇਹ ਸੱਚ ਹੈ ਜੋਸ਼ ਪੰਥ ਵਿੱਚ ਅਥਾ ਹੈ ਤੇ ਹੋਸ਼ ਉਹਦੀ ਵੀ ਜ਼ਰੂਰਤ ਹੈ ਜਿਵੇਂ ਬਜ਼ੁਰਗਾਂ ਨੇ ਜੋ ਵਚਨ ਕੀਤਾ ਇੱਕ ਚੇਤੇ ਰੱਖਿਓ ਬਹੁਤ ਜ਼ਾਲਮ ਸਰਕਾਰਾਂ ਦੀ ਨੀਅਤ ਬੜੀ ਭੈੜੀ ਆ ਉਹ ਸਾਡੇ ਤੁਹਾਡੇ ਖੂਨ ਦੀ ਹोली ਖੇੜਨਾ ਚਾਹੁੰਦੇ ਆ ਸ਼ਾਂਤਮਈ ਕੋਈ ਦਲ ਕਰਨ ਵੀ ਆਉਣੇ ਆ ਸੜਕਾਂ ਦੇ ਉੱਤੇ ਰੋਕਾਂ ਪਈਆਂ ਜਾ ਰਹੀਆਂ ਕੋਈ ਕਿਸੇ ਤਰੀਕੇ ਕੋਈ ਕਿਸੇ ਤਰੀਕੇ ਇਹ ਜਿਹੜੇ ਯਤਨ ਕਰਦੇ ਆ ਇਹ ਤਾਂ ਹੋ ਰਿਹਾ ਸੀ ਸੰਪੂਰਨ ਤੌਰ ਤੇ ਇੱਕ ਜੁੱਟ ਨਹੀਂ ਤੁਹਾਨੂੰ ਸਭ ਨੂੰ ਸਾਨੂੰ ਸਭ ਨੂੰ ਜਿਵੇਂ ਉਦੋਂ ਕੇ ਸਾਹਮਣੇ ਆਖਿਆ ਨੇ ਉਦੋਂ ਚਰਤ ਸਿੰਘ ਕਹਿੰਦਾ ਸੀ ਬਾਬਾ ਜਸਾ ਸਿੰਘ ਜੀ ਆਲੂ ਵਾਲੀਆ ਸਾਹਿਬ ਨੂੰ ਕਹਿੰਦਾ ਬਾਬਾ ਜੀ ਆਪੋ ਆਪਣੇ ਸਿੰਘ ਬਚਾ ਲਈਏ ਬਾਬਾ ਜਸਾ ਸਿੰਘ ਨਾਲ ਬੁੱਢਾ ਦਲ ਸੀ ਉਹਨਾਂ ਨੂੰ ਬਚਾ ਸਕਦਾ ਸੀ ਪਰ ਉਹ ਸਿਆਣੇ ਬਜ਼ੁਰਗ ਨੇ ਇਹ ਬਚਨ ਕਿਹਾ ਕਹਿੰਦੇ ਚਰਤ ਸਿੰਘ ਤੈਨੂੰ ਰਾਜ ਭਾਗ ਤੇਰੀ ਆਉਣ ਵਾਲੀਆਂ ਥੀੜੀਆਂ ਚ ਮਿਲ ਜੂ ਸਭ ਕੁਝ ਮਿਲ ਜੂ ਮਿਸਲਵੰਦ ਅਬ ਕਮ ਹੋਣਾ ਪਾਵੋ ਰਾਜ ਮੇਲ ਤੌਰ ਖਾੜ ਪੰਥ ਬਚਾਵੋ ਇਹ ਪੰਥ ਬਚਾਉਣ ਵੀ ਵੱਡੇ ਖੱਲੂਕਾਰੇ ਹੁੰਦੇ ਨੇ 6 ਤੇ 8 ਮਹੀਨੇ ਨਹੀਂ ਸੀ ਲੰਘਣ ਦਿੱਤੇ ਅਬਦਾਲੀ ਦੇ ਜੱਟਿਆਂ ਤੇ ਮਾਰ ਮਾਰ ਡਾਂਗਾ ਭਜਾਇਆ ਵੀ ਸੀ ਖਾਲਸਾ ਜੀ ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹ ਸੰਤਾਨ ਦਿੱਤਾ ਮਹਾਰਾ ਜੀ ਕਹਿੰਦੇ ਕਲ ਚੇਤੇ ਰੱਖਿਓ ਸਾਰੇ ਵਕਤ ਵੀ 400 ਬੰਦਾ ਹੋਏ ਜੋ ਸਮੇਂ ਦੀਆਂ ਹਕੂਮਤਾਂ